ਘਰ ਚਲਾਉਣ ਵਾਲੀ ਔਰਤਾਂ, ਅੱਜ ਹੀ ਛੱਡ ਦਿਓ ਇਹ 9 ਆਦਤਾਂ, ਨਹੀਂ ਤਾਂ ਘਰ 'ਚ ਕਦੇ ਬਰਕਤ ਨਹੀਂ ਰਹੇਗੀ। ਸਵਾਗਤ ਹੈ ਤੁਹਾਡਾ ਆਪਣੇ YouTube channel Simrat Voice Tips ਵਿੱਚ। ਕਲਪਨਾ ਕਰੋ ਕਿ ਸਵੇਰ ਹੋ ਗਈ ਹੈ, ਘਰ ਵਿੱਚ ਪ੍ਰਾਰਥਨਾ ਦੀਆਂ ਘੰਟੀਆਂ ਵੱਜ ਰਹੀਆਂ ਹਨ, ਚਾਹ ਦੀ ਖੁਸ਼ਬੂ ਫੈਲ ਰਹੀ ਹੈ, ਸਭ ਕੁਝ ਆਮ ਵਾਂਗ ਚੱਲ ਰਿਹਾ ਹੈ। ਪਰ ਫਿਰ ਵੀ ਘਰ ਦੀਆਂ ਅਸੀਸਾਂ ਗਾਇਬ ਹਨ, ਜਿਵੇਂ ਕੋਈ ਉਹਨਾਂ ਨੂੰ ਚੋਰੀ ਛਿਪੇ ਲੈ ਗਿਆ ਹੋਵੇ। ਪੈਸਾ ਆਉਂਦਾ ਹੈ ਅਤੇ ਨਹੀਂ ਰਹਿੰਦਾ, ਸ਼ਾਂਤੀ ਆਉਂਦੀ ਹੈ ਅਤੇ ਕਿਤੇ ਦਿਖਾਈ ਨਹੀਂ ਦਿੰਦੀ, ਅਤੇ ਇਹ ਇਸ ਤਰ੍ਹਾਂ ਹੈ ਜਿਵੇਂ ਜ਼ਿੰਦਗੀ ਆਪਣਾ ਰਸਤਾ ਗੁਆ ਬੈਠੀ ਹੋਵੇ। ਇਹ ਕਿਉਂ ਹੈ? ਕਿਉਂਕਿ ਕਈ ਵਾਰ ਘਰ ਦਾ ਪ੍ਰਬੰਧਨ ਕਰਨ ਵਾਲੀਆਂ ਔਰਤਾਂ ਅਣਜਾਣੇ ਵਿੱਚ ਅਜਿਹੀਆਂ ਆਦਤਾਂ ਵਿਕਸਿਤ ਕਰ ਲੈਂਦੀਆਂ ਹਨ ਜੋ ਘਰ ਦੀਆਂ ਅਸੀਸਾਂ ਨੂੰ ਦੂਰ ਕਰ ਦਿੰਦੀਆਂ ਹਨ, ਜਿਵੇਂ ਕਿ ਘਰ ਦੀ ਖੁਸ਼ੀ ਇੱਕ ਬਟਨ ਦਬਾਉਣ ਤੇ ਗਾਇਬ ਹੋ ਜਾਂਦੀ ਹੈ। ਅੱਜ ਅਸੀਂ ਉਹਨਾਂ 9 ਆਦਤਾਂ ਬਾਰੇ ਗੱਲ ਕਰਨ ਜਾ ਰਹੇ ਹਾਂ, ਜਿਨ੍ਹਾਂ ਨੂੰ ਜੇਕਰ ਅੱਜ ਨਹੀਂ ਛੱਡਿਆ ਗਿਆ ਤਾਂ ਉਹ ਆਪਣੇ ਆਪ ਘਰ ਛੱਡ ਦੇਣਗੀਆਂ। ਘਰ ਨੂੰ ਸੰਭਾਲਣਾ ਦੁਨੀਆ ਦਾ ਸਭ ਤੋਂ ਔਖਾ ਕੰਮ ਹੈ। ਬਾਹਰੀ ਨੌਕਰੀ ਦੀ ਥਕਾਵਟ ਨੂੰ ਇੱਕ ਪਾਸੇ ਰੱਖ ਕੇ ਘਰ ਦੀਆਂ ਔਰਤਾਂ 24 ਘੰਟੇ ਅਧਿਕਾਰੀ ਹੁੰਦੀਆਂ ਹਨ। ਪਰ ਇਸ ਭੀੜ ਭੜੱਕੇ, ਚਿੰਤਾਵਾਂ ਅਤੇ ਜ਼ਿੰਮੇਵਾਰੀਆਂ ਦੇ ਵਿਚਕਾਰ ਕੁਝ ਆਦਤਾਂ ਘੁੰਮਦੀਆਂ ਹਨ ਜੋ ਬਹੁਤ ਛੋਟੀਆਂ ਲੱਗਦੀਆਂ ਹਨ, ਪਰ ਘਰ ਦੇ ਮਾਹੌਲ, ਸ਼ਾਂਤੀ, ਦੌਲਤ ਅਤੇ ਰਿਸ਼ਤਿਆਂ ਨੂੰ ਵਿਗਾੜ ਦਿੰਦੀਆਂ ਹਨ। ਇਹ ਵੀਡੀਓ ਤੁਹਾਡੇ ਲਈ ਹੈ ਤਾਂ ਜੋ ਇਹਨਾਂ ਆਦਤਾਂ ਨੂੰ ਸਮਝ ਕੇ ਤੁਸੀਂ ਨਾ ਸਿਰਫ ਘਰ ਵਿੱਚ ਆਮਦਨ ਵਧਾ ਸਕਦੇ ਹੋ, ਸਗੋਂ ਇਹ ਅਜਿਹਾ ਮਾਹੌਲ ਵੀ ਬਣਾ ਸਕਦੇ ਹੋ ਜਿੱਥੇ ਖੁਸ਼ੀ, ਸਕਾਰਾਤਮਕਤਾ ਅਤੇ ਗਰੀਬੀ ਮੌਜੂਦ ਨਾ ਹੋਵੇ। ਆਓ ਜਾਣਦੇ ਹਾਂ ਉਹ ਆਦਤਾਂ ਕਿਹੜੀਆਂ ਹਨ ਜੋ ਔਰਤਾਂ ਨੂੰ ਅੱਜ ਹੀ ਛੱਡ ਦੇਣੀਆਂ ਚਾਹੀਦੀਆਂ ਹਨ।
ਪਰ ਇਸ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਚੈਨਲ Simrat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਮੈਂਟ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ।
ਨੰਬਰ 1, ਬੇਲੋੜਾ ਗੁੱਸਾ ਅਤੇ ਘਰ ਵਿੱਚ ਤਣਾਅਪੂਰਨ ਮਾਹੌਲ ਬਣਾਉਣਾ ਹੈ। ਬਹੁਤ ਸਾਰੀਆਂ ਔਰਤਾਂ ਨੂੰ ਛੋਟੀਆਂ-ਛੋਟੀਆਂ ਗੱਲਾਂ ਤੇ ਗੁੱਸਾ ਕਰਨ ਦੀ ਆਦਤ ਹੁੰਦੀ ਹੈ। ਕਈ ਵਾਰ ਬੱਚਾ ਆਪਣਾ ਬੈਗ ਗਲਤ ਰੱਖ ਦਿੰਦਾ ਹੈ, ਕਦੇ ਪਤੀ ਚਾਹ ਦਾ ਕੱਪ ਗਲਤ ਰੱਖ ਦਿੰਦਾ ਹੈ, ਕਦੇ ਕੋਈ ਰਸੋਈ ਦਾ ਢੱਕਣ ਖੁੱਲ੍ਹਾ ਛੱਡ ਦਿੰਦਾ ਹੈ ਅਤੇ ਘਰ ਦਾ ਮਾਹੌਲ ਇਸ ਤਰ੍ਹਾਂ ਹੋ ਜਾਂਦਾ ਹੈ ਜਿਵੇਂ ਫਿਲਮ ਦਾ ਖਲਨਾਇਕ ਆਪਣਾ ਪ੍ਰਵੇਸ਼ ਕਰਨ ਵਾਲਾ ਹੋਵੇ। ਪਰ ਅਸਲੀਅਤ ਇਹ ਹੈ ਕਿ ਘਰ ਵਿੱਚ ਜਿੰਨਾ ਜ਼ਿਆਦਾ ਗੁੱਸਾ ਵੱਧਦਾ ਹੈ, ਓਨਾ ਹੀ ਘਰ ਅਸ਼ਾਂਤ ਹੁੰਦਾ ਹੈ।
ਗੁੱਸਾ ਇੱਕ ਅਜਿਹੀ ਆਦਤ ਹੈ ਜੋ ਘਰ ਦੀ ਸ਼ਾਂਤੀ ਨੂੰ ਘੁੱਟਦੀ ਹੈ ਤੇ ਤਬਾਹ ਕਰ ਦਿੰਦੀ ਹੈ। ਹੌਲੀ-ਹੌਲੀ ਘਰ ਵਿੱਚ ਬਹਿਸ, ਗਲਤਫਹਿਮੀਆਂ, ਅਸਹਿਮਤੀਆਂ ਅਤੇ ਲੜਾਈਆਂ ਵੱਧਦੀਆਂ ਹਨ। ਅਜਿਹੀ ਸਥਿਤੀ ਵਿੱਚ ਨਾ ਸਿਰਫ ਖੁਸ਼ਹਾਲੀ, ਸਗੋਂ ਸਕਾਰਾਤਮਕਤਾ ਵੀ ਖਤਮ ਹੋ ਜਾਂਦੀ ਹੈ। ਇਸ ਲਈ ਇਸ ਆਦਤ ਨੂੰ ਤੋੜਨਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਘਰ ਦੀਆਂ ਅਸੀਸਾਂ ਇਸ ਤਰ੍ਹਾਂ ਭੱਜ ਜਾਣਗੀਆਂ ਜਿਵੇਂ ਲੋਕ ਖੁੰਝੀ ਹੋਈ ਬੱਸ ਦੇ ਪਿੱਛੇ ਭੱਜਦੇ ਹਨ। ਨੰਬਰ 2, ਸਵੇਰੇ ਦੇਰ ਨਾਲ ਸੌਣਾ ਅਤੇ ਘਰ ਨੂੰ ਸੁਸਤ ਸ਼ੁਰੂਆਤ ਦੇਣਾ। ਬਹੁਤ ਸਾਰੀਆਂ ਔਰਤਾਂ ਸੋਚਦੀਆਂ ਹਨ ਕਿ ਥੋੜਾ ਹੋਰ ਸੌਂ ਲੈਣ, ਕੀ ਫਰਕ ਪਵੇਗਾ, ਅਤੇ ਇਹ ਬਹੁਤ ਕੁਝ ਕਰਦਾ ਹੈ। ਸਵੇਰੇ ਦੇਰ ਨਾਲ ਸੌਣ ਨਾਲ ਘਰ ਦੀ ਊਰਜਾ ਹੌਲੀ ਹੋ ਜਾਂਦੀ ਹੈ। ਐਸਾ ਮਹਿਸੂਸ ਹੁੰਦਾ ਹੈ ਜਿਵੇਂ ਸਾਰਾ ਘਰ ਹੌਲੀ ਗਤੀ ਵਿੱਚ ਚੱਲ ਰਿਹਾ ਹੋਵੇ, ਭਾਵੇਂ ਖਾਣਾ ਲੇਟ, ਬੱਚੇ ਲੇਟ, ਪਤੀ ਲੇਟ। ਬਿਲਕੁਲ ਜਿਵੇਂ ਵੀਡੀਓ ਵਿੱਚ ਕਿਹਾ ਗਿਆ ਹੈ, ਸਵੇਰ ਦਾ ਵਾਇਰਸ ਘਰ ਦੇ ਪੂਰੇ ਦਿਨ ਨੂੰ ਤਬਾਹ ਕਰ ਦਿੰਦਾ ਹੈ। ਜੇਕਰ ਸਵੇਰੇ ਪੋਜ ਹੋਵੇ ਤਾਂ ਸਾਰਾ ਦਿਨ ਖਿੰਡਿਆ ਰਹਿੰਦਾ ਹੈ। ਇਸ ਲਈ ਸਵੇਰੇ ਦੇਰ ਨਾਲ ਸੌਣ ਦੀ ਆਦਤ ਘਰ ਦੀਆਂ ਅਸੀਸਾਂ ਨੂੰ ਇਸ ਤਰ੍ਹਾਂ ਖਾ ਜਾਂਦੀ ਹੈ ਜਿਵੇਂ ਦੀਮਕ ਲੱਕੜ ਨੂੰ ਖਾ ਜਾਂਦੀ ਹੈ। ਨੰਬਰ 3, ਨਕਾਰਾਤਮਕ ਗੱਲਾਂ ਕਰਨਾ ਅਤੇ ਹਰ ਚੀਜ਼ ਵਿੱਚ ਨੁਕਸ ਲੱਭਣਾ। ਕੁਝ ਔਰਤਾਂ ਕੋਲ ਹਰ ਚੀਜ਼ ਵਿੱਚ ਨੁਕਸ ਲੱਭਣ ਵਿੱਚ PhD ਹੈ। ਜੇਕਰ ਖਾਣਾ ਪਕਾਇਆ ਜਾਂਦਾ ਹੈ ਤਾਂ ਇਸ ਵਿੱਚ ਲੂਣ ਦੀ ਘਾਟ ਹੁੰਦੀ ਹੈ। ਜੇਕਰ ਕੱਪੜੇ ਸੁੱਕ ਜਾਂਦੇ ਹਨ ਤਾਂ ਇਸ ਵਿੱਚ ਧੁੱਪ ਦੀ ਘਾਟ ਹੁੰਦੀ ਹੈ। ਜੇਕਰ ਬੱਚੇ ਪੜ੍ਹਦੇ ਹਨ ਤਾਂ ਧਿਆਨ ਘੱਟ। ਜੇਕਰ ਬੱਚਾ ਜਾਂ ਪਤੀ ਕੁਝ ਕਹਿੰਦੇ ਹਨ ਤਾਂ ਹੋਰ ਵੀ ਪਰੇਸ਼ਾਨੀ। ਇਹ ਆਦਤ ਘਰ ਦੇ ਵਾਤਾਵਰਣ ਨੂੰ ਜ਼ਹਿਰੀਲਾ ਕਰ ਦਿੰਦੀ ਹੈ। ਜਿੱਥੇ ਨਕਾਰਾਤਮਕਤਾ ਹੁੰਦੀ ਹੈ, ਉੱਥੇ ਖੁਸ਼ਹਾਲੀ ਦਾ ਇਕੱਠਾ ਹੋਣਾ ਮੁਸ਼ਕਿਲ ਹੋ ਜਾਂਦਾ ਹੈ। ਜਿੱਥੇ ਇਹ ਆਦਤ ਘਰ ਨੂੰ ਪ੍ਰਭਾਵਿਤ ਕਰਦੀ ਹੈ, ਜਿਵੇਂ ਕਮਰੇ ਵਿੱਚ ਫੈਲ ਰਹੀ ਬਦਬੂ, ਇੱਕ ਵਾਰ ਜਦੋਂ ਇਹ ਫੈਲ ਜਾਂਦੀ ਹੈ ਤਾਂ ਇਹ ਸਭ ਕੁਝ ਵਿਗਾੜ ਦਿੰਦੀ ਹੈ। ਇਸ ਲਈ ਸਕਾਰਾਤਮਕ ਰਹੋ ਅਤੇ ਘਰ ਵਿੱਚ ਸਕਾਰਾਤਮਕਤਾ ਨੂੰ ਜਗ੍ਹਾ ਦਿਓ। ਨੰਬਰ 5, ਘਰ ਨੂੰ ਸਾਫ਼ ਨਾ ਰੱਖਣਾ ਅਤੇ ਚੀਜ਼ਾਂ ਇੰਜ ਹੀ ਛੱਡ ਦੇਣਾ। ਕੁਝ ਔਰਤਾਂ ਸਫਾਈ ਕਰਨ ਵਿੱਚ ਬਹੁਤ ਵਧੀਆ ਹੁੰਦੀਆਂ ਹਨ, ਪਰ ਕੁਝ ਸੋਚਦੀਆਂ ਹਨ ਕਿ ਥੋੜੀ ਜਿਹੀ ਧੂੜ, ਥੋੜਾ ਜਿਹਾ ਕੂੜਾ, ਥੋੜੀ ਜਿਹੀ ਗੜਬੜ ਕੋਈ ਵੱਡੀ ਗੱਲ ਨਹੀਂ। ਪਰ ਗੜਬੜ ਘਰ ਦੇ ਆਸ਼ੀਰਵਾਦ ਨੂੰ ਖਾ ਜਾਂਦੀ ਹੈ। ਇੱਕ ਗੰਦੇ ਘਰ ਨੂੰ ਵਿਗਿਆਨਿਕ ਤੌਰ ਤੇ ਊਰਜਾ ਦੀ ਬਰਬਾਦੀ ਵੀ ਕਿਹਾ ਜਾਂਦਾ ਹੈ। ਗੰਦਗੀ ਅਤੇ ਗੜਬੜ ਨਕਾਰਾਤਮਕਤਾ ਨੂੰ ਪੈਦਾ ਕਰਦੀਆਂ ਹਨ। ਇੱਕ ਗੰਦੇ ਘਰ ਤੋਂ ਅਸੀਸਾਂ ਭੱਜ ਜਾਂਦੀਆਂ ਹਨ, ਜਿਵੇਂ ਕਿ ਤੁਸੀਂ ਕਿਸੇ ਦੁਕਾਨ ਤੇ ਜਾਓ ਅਤੇ ਦਰਵਾਜ਼ਾ ਬੰਦ ਪਾਓ, ਗਾਹਕ ਉਸੇ ਤਰ੍ਹਾਂ ਵਾਪਸ ਆਉਂਦੇ ਹਨ। ਇੱਕ ਸਾਫ਼ ਤੇ ਸੁਥਰਾ ਘਰ ਨਾ ਸਿਰਫ ਸੁੰਦਰ ਦਿਖਾਈ ਦਿੰਦਾ ਹੈ, ਬਲਕਿ ਖੁਸ਼ੀ ਨੂੰ ਵੀ ਦਰਸਾਉਂਦਾ ਹੈ।
ਜ਼ਿਆਦਾ ਖਰਚ ਕਰਨਾ ਅਤੇ ਬਿਨਾਂ ਸੋਚੇ ਸਮਝੇ ਪੈਸੇ ਬਰਬਾਦ ਕਰਨਾ।
ਕੁਝ ਔਰਤਾਂ ਖਰੀਦਦਾਰੀ ਵਿੱਚ ਇੰਨੀਆਂ ਮਾਹਰ ਹਨ ਕਿ ਜੇਕਰ ਉਹ ਉਹਨਾਂ ਤੋਂ ਸਲਾਹ ਲੈਣ ਤਾਂ ਦੁਨੀਆ ਦੀਆਂ ਵੱਡੀਆਂ ਕੰਪਨੀਆਂ ਵੀ ਕਰੋੜਪਤੀ ਬਣ ਜਾਣਗੀਆਂ। ਜਿਵੇਂ ਹੀ ਉਹ ਆਨਲਾਈਨ ਵਿਕਰੀ ਵੇਖਦੀਆਂ ਹਨ, ਉਹਨਾਂ ਦੀਆਂ ਉਂਗਲਾਂ ਆਪਣੇ ਆਪ ਕਲਿੱਕ ਕਰਨ ਲੱਗ ਪੈਂਦੀਆਂ ਹਨ। ਘਰ ਦੀ ਸਜਾਵਟ ਦਾ ਟੁਕੜਾ ਅਤੇ ਕੌਣ ਜਾਣਦਾ ਹੈ ਹੋਰ ਕੀ। ਪਰ ਲਾਪਰਵਾਹੀ ਨਾਲ ਖਰਚ ਕਰਨਾ ਪੈਸੇ ਦਾ ਸਭ ਤੋਂ ਵੱਡਾ ਦੁਸ਼ਮਣ ਹੈ। ਇਸ ਨੂੰ ਘਰ ਲਿਆਉਣ ਤੋਂ ਵੱਧ ਲੋੜ ਇਸ ਨੂੰ ਘਰ ਵਿੱਚ ਰੱਖਣ ਦੀ ਹੈ। ਭਵਿੱਖ ਦੀ ਕੋਈ ਯੋਜਨਾਬੰਦੀ ਨਾ ਹੋਣ ਨਾਲ ਘਰ ਦੀ ਵਿੱਤੀ ਤੰਦਰੁਸਤੀ ਤਬਾਹ ਹੋ ਜਾਂਦੀ ਹੈ। ਸਿਆਣਪ ਜ਼ਰੂਰੀ ਹੈ, ਨਹੀਂ ਤਾਂ ਗਰੀਬੀ ਹੌਲੀ-ਹੌਲੀ ਵੱਧਦੀ ਜਾਂਦੀ ਹੈ, ਜਿਵੇਂ ਕਾਰ ਦਾ ਪੈਟਰੋਲ ਖਤਮ ਹੋ ਜਾਂਦਾ ਹੈ।
ਨੰਬਰ 6, ਆਪਣੇ ਪਤੀ, ਬੱਚਿਆਂ ਜਾਂ ਪਰਿਵਾਰਕ ਮੈਂਬਰਾਂ ਪ੍ਰਤੀ ਤਾਨੇ ਮਾਰਨਾ ਅਤੇ ਅਪਮਾਨਜਨਕ ਭਾਸ਼ਾ ਦੀ ਵਰਤੋਂ ਕਰਨਾ। ਸ਼ਬਦਾਂ ਵਿੱਚ ਬਹੁਤ ਸ਼ਕਤੀ ਹੁੰਦੀ ਹੈ। ਸਤਿਕਾਰ ਦੇਣਾ ਰਿਸ਼ਤਿਆਂ ਨੂੰ ਮਜ਼ਬੂਤ ਕਰਦਾ ਹੈ, ਜਦੋਂ ਕਿ ਤਾਨੇ ਮਾਰਨ ਨਾਲ ਉਹਨਾਂ ਨੂੰ ਤੋੜਦਾ ਹੈ। ਜਦੋਂ ਔਰਤਾਂ ਲਗਾਤਾਰ ਤਾਨੇ ਮਾਰਦੀਆਂ, ਸ਼ਿਕਾਇਤ ਕਰਦੀਆਂ ਜਾਂ ਵਿਅੰਗਾਤਮਕ ਟਿੱਪਣੀਆਂ ਕਰਦੀਆਂ ਹਨ, ਤਾਂ ਇਹ ਘਰ ਦੇ ਅੰਦਰ ਰਿਸ਼ਤਿਆਂ ਨੂੰ ਖਰਾਬ ਕਰ ਦਿੰਦੀ ਹੈ। ਰਿਸ਼ਤੇ ਟੁੱਟ ਜਾਂਦੇ ਹਨ, ਉੱਥੇ ਬਰਕਤ ਕਦੇ ਨਹੀਂ ਟਿਕਦੀ। ਪਰਿਵਾਰ ਇੱਕ ਅਜਿਹੀ ਜਗ੍ਹਾ ਹੈ ਜਿੱਥੇ ਪਿਆਰ, ਸਹਿਯੋਗ ਅਤੇ ਸ਼ਾਂਤੀ ਹੋਣੀ ਚਾਹੀਦੀ ਹੈ। ਹਾਲਾਂਕਿ ਜੇਕਰ ਕੁੜੱਤਣ ਗੱਲਬਾਤ ਵਿੱਚ ਆ ਜਾਂਦੀ ਹੈ, ਤਾਂ ਅਸੀਸਾਂ ਇੱਕ ਚੀਤੇ ਵਾਂਗ ਹੈ ਜੋ ਦੌੜਦੇ ਹੋਏ ਵੀ ਤੁਹਾਨੂੰ ਪਿੱਛੇ ਛੱਡ ਦਿੰਦਾ ਹੈ। ਨੰਬਰ 7, ਸ਼ਾਮ ਨੂੰ ਝਾੜੂ ਮਾਰਨਾ ਅਤੇ ਘਰ ਦੇ ਅੰਦਰ ਕੂੜਾ ਰੱਖਣਾ। ਬਹੁਤ ਸਾਰੀਆਂ ਘਰੇਲੂ ਪਰੰਪਰਾਵਾਂ ਕਹਿੰਦੀਆਂ ਹਨ ਕਿ ਸ਼ਾਮ ਨੂੰ ਫਰਸ਼ ਝਾੜੂ ਲਗਾਉਣ ਨਾਲ ਸਾਰੀ ਨਕਾਰਾਤਮਕ ਊਰਜਾ ਦੂਰ ਹੋ ਜਾਂਦੀ ਹੈ। ਇਹ ਸਿਰਫ ਇੱਕ ਵਿਸ਼ਵਾਸ ਨਹੀਂ ਹੈ, ਇਸ ਦਾ ਇੱਕ ਮਨੋਵਿਗਿਆਨਿਕ ਪ੍ਰਭਾਵ ਵੀ ਹੈ। ਸ਼ਾਮ ਆਰਾਮ, ਤਾਜ਼ਗੀ ਅਤੇ ਸਕਾਰਾਤਮਕਤਾ ਦਾ ਸਮਾਂ ਹੈ। ਘਰ ਦੀ ਸਫਾਈ, ਧੂੜ ਸਾਫ਼ ਕਰਨਾ ਅਤੇ ਕੂੜਾ ਸਟੋਰ ਕਰਨਾ ਘਰ ਦੀ ਊਰਜਾ ਨੂੰ ਵਿਗਾੜਦਾ ਹੈ। ਸ਼ਾਮ ਨੂੰ ਸਫਾਈ ਕਰਨ ਨਾਲ ਘਰ ਵਿੱਚੋਂ ਅਸੀਸਾਂ ਬਾਹਰ ਨਿਕਲ ਜਾਂਦੀਆਂ ਹਨ, ਜਿਵੇਂ ਕੋਈ ਹੁਣੇ ਆਇਆ ਅਤੇ ਤੁਸੀਂ ਪੁੱਛ ਰਹੇ ਹੋ, ਤੁਸੀਂ ਕਿੱਥੇ ਹੋ? ਇਸੇ ਤਰ੍ਹਾਂ ਘਰ ਵਿੱਚ ਲੰਬੇ ਸਮੇਂ ਲਈ ਕੂੜਾ ਛੱਡਣ ਨਾਲ ਨਕਾਰਾਤਮਕਤਾ ਨੂੰ ਰੋਕਿਆ ਜਾਂਦਾ ਹੈ। ਇਸ ਨੂੰ ਆਦਤ ਨਾ ਬਣਾਓ। ਤੁਸੀਂ ਨਾ ਸਿਰਫ ਬਰਕਤ ਘਟਾਓਗੇ, ਬਲਕਿ ਮਨ ਵਿੱਚ ਭਾਰ ਵੀ ਮਹਿਸੂਸ ਕਰੋਗੇ। ਨੰਬਰ 8, ਪ੍ਰਾਰਥਨਾਵਾਂ ਅਤੇ ਪਰਮਾਤਮਾ ਦੇ ਸਮੇਂ ਨੂੰ ਟਾਲਣਾ। ਘਰ ਵਿੱਚ ਜ਼ਿਆਦਾਤਰ ਅਸੀਸਾਂ ਮਾਨਸਿਕ ਅਤੇ ਅਧਿਆਤਮਕ ਸ਼ਾਂਤੀ ਤੋਂ ਆਉਂਦੀਆਂ ਹਨ, ਪਰ ਕੁਝ ਔਰਤਾਂ ਪ੍ਰਾਰਥਨਾਵਾਂ ਨੂੰ ਟਾਲਦੀਆਂ ਰਹਿੰਦੀਆਂ ਹਨ। ਹੁਣ ਨਹੀਂ, ਬਾਅਦ ਵਿੱਚ, ਮੈਂ ਅੱਜ ਥੱਕ ਗਈ ਹਾਂ, ਮੈਂ ਕੱਲ੍ਹ ਕਰਾਂਗੀ, ਅਤੇ ਊਰਜਾ ਬਦਲ ਜਾਂਦੀ ਹੈ।
ਪ੍ਰਾਰਥਨਾ ਕਰਨ ਨਾਲ ਘਰ ਸ਼ੁੱਧ ਹੁੰਦਾ ਹੈ। ਇਸ ਨੂੰ ਮੁਲਤਵੀ ਕਰਨ ਨਾਲ ਘਰ ਵਿੱਚ ਨਕਾਰਾਤਮਕ ਵਾਈਬਸ ਵੱਧਦੀਆਂ ਹਨ। ਘਰ ਦੀ ਖੁਸ਼ਹਾਲੀ ਅਧਿਆਤਮਕ ਅਨੁਸ਼ਾਸਨ ਨਾਲ ਜੁੜੀ ਹੋਈ ਹੈ। ਜਦੋਂ ਘਰ ਵਿੱਚ ਪਰਮਾਤਮਾ ਦੇ ਸਮੇਂ ਦਾ ਸਤਿਕਾਰ ਨਹੀਂ ਕੀਤਾ ਜਾਂਦਾ, ਤਾਂ ਕੰਮ ਵੀ ਪਰੇਸ਼ਾਨ ਕਰਨ ਵਾਲਾ ਹੋ ਜਾਂਦਾ ਹੈ। ਨੰਬਰ 9, ਘਰੇਲੂ ਲੜਾਈਆਂ, ਗੱਪਾਂ ਅਤੇ ਦੂਜਿਆਂ ਬਾਰੇ ਗੱਪਾਂ। ਜੇਕਰ ਘਰ ਵਿੱਚ ਹਮੇਸ਼ਾ ਘੱਟ ਗੱਪਾਂ, ਲੜਾਈਆਂ, ਗੱਪਾਂ ਅਤੇ ਦੂਜਿਆਂ ਬਾਰੇ ਬੁਰਾ ਭਲਾ ਕਹਿਣਾ ਹੁੰਦਾ ਹੈ, ਤਾਂ ਸਮਝੋ ਕਿ ਖੁਸ਼ਹਾਲੀ ਪਹਿਲਾਂ ਹੀ ਭਰ ਗਈ ਹੈ ਅਤੇ ਕਿਤੇ ਹੋਰ ਚਲੀ ਗਈ ਹੈ। ਅਜਿਹੀਆਂ ਆਦਤਾਂ ਘਰ ਦੀ ਊਰਜਾ ਨੂੰ ਸਭ ਤੋਂ ਵੱਧ ਨੁਕਸਾਨ ਪਹੁੰਚਾਉਂਦੀਆਂ ਹਨ। ਗੱਪਾਂ ਮਨ ਵਿੱਚ ਈਰਖਾ, ਗੁੱਸਾ, ਤਣਾਅ ਅਤੇ ਨਕਾਰਾਤਮਕਤਾ ਪੈਦਾ ਕਰਦੀਆਂ ਹਨ। ਜਿੱਥੇ ਬਹੁਤ ਸਾਰੀਆਂ ਗਲਤ ਗੱਲਾਂ ਅਤੇ ਝਗੜੇ ਹੁੰਦੇ ਹਨ, ਉੱਥੇ ਕਦੇ ਸ਼ਾਂਤੀ ਨਹੀਂ ਹੁੰਦੀ ਅਤੇ ਜਦੋਂ ਸ਼ਾਂਤੀ ਨਹੀਂ ਹੁੰਦੀ ਤਾਂ ਕੰਮ ਕਿਵੇਂ ਕੀਤਾ ਜਾ ਸਕਦਾ ਹੈ? ਅਜਿਹੀਆਂ ਆਦਤਾਂ ਘਰ ਵਿੱਚ ਮੁਸੀਬਤਾਂ ਵਧਾਉਂਦੀਆਂ ਹਨ ਅਤੇ ਮੁਸੀਬਤਾਂ ਖੁਸ਼ਹਾਲੀ ਦੀਆਂ ਸਭ ਤੋਂ ਵੱਡੀਆਂ ਦੁਸ਼ਮਣ ਹਨ। ਤਾਂ ਫਿਰ ਦੋਸਤੋ, ਇਹ 9 ਚੀਜ਼ਾਂ ਸਨ ਜਿਨ੍ਹਾਂ ਨੂੰ ਜੇਕਰ ਅੱਜ ਨਾ ਛੱਡਿਆ ਗਿਆ ਤਾਂ ਖੁਸ਼ਹਾਲੀ ਕਦੇ ਘਰ ਵਿੱਚ ਨਹੀਂ ਰਹੇਗੀ। ਯਾਦ ਰੱਖੋ ਕਿ ਘਰ ਦੀਆਂ ਔਰਤਾਂ ਉਸ ਘਰ ਦਾ ਦਿਲ ਹਨ। ਉਹਨਾਂ ਦੀਆਂ ਆਦਤਾਂ, ਉਹਨਾਂ ਦਾ ਵਿਹਾਰ, ਉਹਨਾਂ ਦੇ ਬੋਲਣ ਦਾ ਢੰਗ, ਉਹਨਾਂ ਦੀ ਊਰਜਾ ਸਭ ਕੁਝ ਸਿੱਧਾ ਘਰ ਦੀ ਕਿਸਮਤ ਨੂੰ ਪ੍ਰਭਾਵਿਤ ਕਰਦਾ ਹੈ। ਜੇਕਰ ਇਹਨਾਂ ਆਦਤਾਂ ਨੂੰ ਸਮੇਂ ਥਾਈਂ ਬਦਲ ਲਿਆ ਜਾਵੇ ਤਾਂ ਖੁਸ਼ੀ, ਸ਼ਾਂਤੀ, ਖੁਸ਼ਹਾਲੀ 4 ਗੁਣਾ ਵੱਧ ਜਾਂਦੀ ਹੈ। ਜੇਕਰ ਵੀਡੀਓ ਚੰਗਾ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਚੈਨਲ ਸਿਮਰਤ ਵੌਇਸ ਟਿਪਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਮੈਂਟ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਧੰਨਵਾਦ ਜੀ।